ਦੀਵਾਲੀ ਨੂੰ ਮੁੱਖ ਰੱਖਦਿਆਂ ਡੀ ਐਸ ਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਸ੍ਰੀ ਹਰੀਸ਼ ਬਹਿਲ ਦੀ ਅਗਵਾਈ ਵਿੱਚ ਥਾਣਾ ਮੁਖੀ ਐਸਐਚਓ ਸੁਖਵਿੰਦਰ ਸਿੰਘ ਤੇ ਸਮੂਹ ਪੁਲਿਸ ਪਾਰਟੀ ਵੱਲੋਂ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਭੀੜ ਭੜੱਕੇ ਬਾਜ਼ਾਰ ਵਿੱਚ ਪਟਾਕੇ ਵੇਚਣ ਵਾਲਿਆਂ ਨੂੰ ਵਾਰਨਿੰਗ ਕੀਤਾ ਗਿਆ ਕਿ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਕੋਈ ਅੱਗਜਨੀ ਨੂੰ ਲੈ ਕੇ ਅਣਸੁਖਾਵੀਂ ਘਟਨਾ ਨਾ ਵਾਪਰੇ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਤਸਵੀਰਾਂ। ਤੁਸੀਂ ਵੇਖ ਰਹੇ ਹੋ APJ news Punjab, bureau chief Jaspal Chandan ਦੀ ਇਹ ਖਾਸ ਰਿਪੋਰਟ।
100 ਦਾ 5 ਕਿਲੋ ਪਿਆਜ਼, 100 ਦੇ 5 ਕਿਲੋ ਆਲੂ, 100 ਦਾ 5 ਕਿਲੋ ਪਿਆਜ਼, 100 ਦੇ 5 ਕਿਲੋ ਆਲੂ।
ਜਿਹੜਾ ਜਦੋਂ ਮੈਂ ਆ ਗਿਆ, ਸਾਰੀ ਗੱਡੀ ਬੰਦ। ਇਹ ਜਦੋਂ ਬੰਦ ਕਰੋ, ਪਰਮਿਸ਼ਨ ਹੈਗੀ ਤਾਂ ਲਾਓ।
ਆਹ ਦੇਖ।
ਅੱਜ ਦੀਵਾਲੀ ਦੇ ਤਿਉਹਾਰ, ਜੋ ਕਿ ਆਪਣੇ ਦੇਸ਼ ਦਾ ਬਹੁਤ ਵੱਡਾ ਤਿਉਹਾਰ ਹੈ, ਤੇ ਉਸ ਤਿਉਹਾਰ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਅੱਜ ਐਸਐਚਓ ਸ਼੍ਰੀ ਹਰਗੋਬਿੰਦਪੁਰ ਸੁਖਵਿੰਦਰ ਸਿੰਘ ਹੋਣਾਂ ਦੇ ਨਾਲ ਔਰ ਉਹਨਾਂ ਦੀ ਸਾਰੀ ਟੀਮ ਦੇ ਨਾਲ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ। ਔਰ ਇਹਦਾ ਮਕਸਦ ਲੋਕਾਂ ਦੇ ਵਿੱਚ ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਕਰਨ ਵਾਲੀ ਗੱਲ ਹੈ ਕਿ ਪੁਲਿਸ ਹਰ ਟਾਈਮ ਤੁਹਾਡੇ ਨਾਲ ਹੈਗੀ ਆ। ਇਸ ਕਰਕੇ ਇਸ ਤਿਉਹਾਰ ਨੂੰ ਬੇਖੌਫ ਹੋ ਕੇ ਪੂਰੀ ਖੁਸ਼ੀਆਂ ਦੇ ਨਾਲ, ਪੂਰੀ ਤਨਦੇਹੀ ਨਾਲ ਆਪਣਾ ਮਨਾਉਣ ਤੇ ਕਿਸੇ ਕਿਸਮ ਦੇ ਵੀ ਅਗਰ ਕੋਈ ਗੱਲ ਹੁੰਦੀ ਹੈ ਤੇ ਪੁਲਿਸ ਉਹਨਾਂ ਦੀ ਮਦਦ ਲਈ, ਉਹਨਾਂ ਦੇ ਲਈ ਹਰ ਟਾਈਮ 24 ਘੰਟੇ 24/7 ਹਾਜ਼ਰ ਹੈਗੀ ਹੈ ਤੇ ਕਿਸੇ ਵੀ ਟਾਈਮ ਤੇ ਸਾਨੂੰ ਫੋਨ ਕਰਨ। ਹਾਂ, ਬਾਕੀ ਇਹ ਹੈ ਕਿ ਮੈਂ ਇਲਾਕਾ ਵਾਸੀਆਂ ਨੂੰ ਇਹ ਜ਼ਰੂਰ ਅਪੀਲ ਕਰਦਾ ਕਿ ਕਿਸੇ ਵੇਲੇ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਜੋ ਤਿਉਹਾਰਾਂ ਦੇ ਮੱਦੇਨਜ਼ਰ ਭੀੜ ਭੜੱਕਾ ਦੇਖ ਕੇ ਤੇ ਕੋਈ ਲਵਾਰਿਸ ਸਮਾਨ ਅਗਰ ਉਹਨਾਂ ਨੂੰ ਕੋਈ ਨਜ਼ਰ ਆਉਂਦਾ ਤਾਂ ਉਹਦੀ ਇਮੀਡੀਏਟ ਸਾਨੂੰ ਸੂਚਨਾ ਦੇਣ। ਉਹ ਕੋਈ ਵੀ ਵਿਸਫੋਟਕ ਹੋ ਸਕਦਾ, ਕੋਈ ਕੁਛ ਵੀ ਹੋ ਸਕਦਾ। ਇਸ ਕਰਕੇ ਉਹਦੇ ਲਈ ਵਿੱਚ ਨਾ ਤਾਂ ਇਹ ਅਲਗਰਜੀ ਕਰਨ ਤੇ ਨਾ ਹੀ ਇਸ ਗੱਲ ਦਾ ਦੱਸਣ 'ਚ ਗੁਰੇਜ਼ ਕਰਨ। Thank you.